ਪਾਠ ਚੌਦਾਂ, ਚਾਨਣ ਦੀ ਬਰਸਾਤ। ਆਉਣੀ ਚਾਨਣ ਦੀ ਬਰਸਾਤ, ਹੋਣੀ ਰੌਸ਼ਨੀਆਂ ਦੀ ਆਸ। ਧਰਤੀ ਉੱਤੇ ਕੂੜ ਦਾ ਢੇਰਾ, ਚਾਰੇ ਪਾਸੇ ਗੂੜ੍ਹ ਹਨੇਰਾ। ਬੱਦਲਾਂ ਦੀ ਕੁੱਖ ਅੰਦਰ ਲਸ਼ਕੀ ਚਾਨਣ ਦੀ ਆਸ, ਹੋਈ ਰੌਸ਼ਨੀਆਂ ਦੀ ਆਸ, ਆਉਣੀ ਚਾਨਣ ਦੀ ਬਰਸਾਤ। ਜਾਗ ਪਏ ਸੂਰਜ ਚੰਦ ਤਾਰੇ, ਜਾਗ ਪਏ ਸਭ ਸੱਧਰਾਂ ਮਾਰੇ। ਸਭਨਾਂ ਮੂੰਹ ਤੋਂ ਮਲਮਲ ਧੂਣੀ, ਜੰਮੀ ਜੋ ਸਦੀਆਂ ਤੋਂ ਰਾਖ। ਚਾਨਣ ਦੀ ਅੱਜ ਪੱਕੀ ਆਸ, ਚਾਨਣ ਦੀ ਅੱਜ ਪੱਕੀ ਆਸ, ਚਾਨਣ ਦੀ ਹੋਣੀ ਬਰਸਾਤ। ਲਾਹੋ ਅਕਲ ਤੋਂ ਕਾਲੇ ਬੁਰਕੇ, ਚਾਨਣ ਦਾ ਅੱਜ ਹੜ੍ਹ ਆਉਣਾ ਏ। ਸਦੀਆਂ ਦੀ ਸਹਿਮੀ ਧਰਤੀ ਨੇ ਜੂਲਾ ਕਾਲਖ ਦਾ ਲਾਉਣਾ ਏ। ਅੱਜ ਹੋਣੇ ਧਰਤੀ ਤੇ ਮੇਲੇ, ਅੱਜ ਮਿਟਣੀ ਅੰਦਰਾਂ ਦੀ ਤਰਾਸ। ਚਾਨਣ ਦੀ ਹੋਣੀ ਬਰਸਾਤ, ਆਉਣੀ ਚਾਨਣ ਦੀ ਬਰਸਾਤ, ਹੋਈ ਰੌਸ਼ਨੀਆਂ ਦੀ ਆਸ।